ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਜਿਹੜੇ ਅੱਜ ਇਸ ਬਹੁਤ ਹੀ ਇੰਪੋਰਟੈਂਟ ਵਿਧਾਨ ਸਭਾ ਸੈਸ਼ਨ ਨੂੰ, ਇਹਦੀਆਂ ਪ੍ਰੋਸੀਡਿੰਗਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਸਾਰੇ ਸਾਥੀ, ਮੇਰੇ ਕੁਲੀਗਸ, ਮੰਤਰੀ ਔਰ ਐਮਐਲਏ ਸਾਹਿਬਾਨ ਮੌਜੂਦ ਨੇ। ਸਾਥੀਓ, ਅੱਜ ਮੀਡੀਆ ਦੇ ਜ਼ਰੀਏ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਵੱਲੋਂ, ਉਹਨਾਂ ਦੇ ਸਾਰੇ ਕੈਬਨਿਟ ਸਾਥੀਆਂ ਵੱਲੋਂ, ਸਾਰੀ ਵਿਧਾਨ ਸਭਾ ਵੱਲੋਂ, ਸਾਡੇ ਸਾਰੇ ਐਮਐਲਏ ਸਾਹਿਬਾਨ ਵੱਲੋਂ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਅੱਜ ਪਾਪਰਾ ਐਕਟ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੋਧ ਅਮੈਂਡਮੈਂਟ ਹੈ ਜਿਹੜੀ, ਉਹਦਾ ਬਿੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਹਾਊਸ ਦੇ ਵਿੱਚ ਲੈ ਕੇ ਆਏ, ਜਿਹਨੂੰ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ ਹੈ। ਬਹੁਤ ਲੰਬੇ ਸਮੇਂ ਤੋਂ, ਜਿਸ ਦਿਨ ਦੀ ਸਾਡੀ ਸਰਕਾਰ ਬਣੀ ਸੀ ਉਸ ਦਿਨ ਤੋਂ ਹੀ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ, ਉਹ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਭਰ ਦੀ ਮਿਹਨਤ ਮੁਸ਼ੱਕਤ ਦੀ ਕਮਾਈ ਦੇ ਨਾਲ ਆਪਣੇ ਘਰ, ਆਪਣੇ ਮਕਾਨ ਬਣਾਉਣੇ ਸੀਗੇ, ਆਸ਼ਿਆਨੇ ਬਣਾਉਣੇ ਸੀਗੇ, ਉਹਨਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਸੀਗੀ। ਉਹਦਾ ਰੀਜ਼ਨ ਇਹ ਸੀਗਾ ਕਿ ਜੇ ਬੈਕਗ੍ਰਾਉਂਡ ਦੇ ਵਿੱਚ ਦੱਸਾਂ ਤਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਪਾਪਰਾ ਐਕਟ ਆਇਆ, ਜਿਹਦੀ ਪਹਿਲੀ ਸੋਧ ਦੋ ਹਜ਼ਾਰ ਚੌਦਾਂ ਦੇ ਵਿੱਚ ਹੋਈ, ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਈ। ਇਹ ਸਾਰਿਆਂ ਦਾ ਪਰਪਸ ਤਾਂ ਸੀਗਾ ਕਿ ਇਲੀਗਲ ਕਾਲੋਨੀਆਂ ਸੀ ਜਿਹੜੀਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਬੰਦ ਕੀਤਾ ਜਾਵੇ, ਉਹਨਾਂ ਨੂੰ ਡਿਸਕਰੇਜ ਕੀਤਾ ਜਾਵੇ ਤੇ ਲੀਗਲ ਕਾਲੋਨੀਆਂ ਜਿਹੜੀਆਂ ਉਹਨਾਂ ਨੂੰ ਇਨਕਰੇਜਮੈਂਟ ਮਿਲੇ। ਪਰ ਹੁੰਦਾ ਉਲਟਾ ਰਿਹਾ। ਪਿਛਲੀਆਂ ਸਰਕਾਰਾਂ ਦੀ ਸਿਆਸੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਜਿਹੜੀਆਂ ਇਲੀਗਲ ਕਾਲੋਨੀਆਂ ਸੀਗੀਆਂ, ਉਹ ਸਮੇਂ-ਸਮੇਂ ਸਿਰ ਦੋ ਹਜ਼ਾਰ ਚੌਦਾਂ, ਸੋਲਾਂ, ਅਠਾਰਾਂ ਦੇ ਵਿੱਚ ਲੀਡਰਾਂ ਤੇ ਵਿਧਾਨ ਸਭਾਵਾਂ ਸਰਕਾਰਾਂ ਵੱਲੋਂ ਉਹਨਾਂ ਨੂੰ ਰੈਗੂਲਰਾਈਜ਼ ਕੀਤਾ ਜਾਂਦਾ ਰਿਹਾ, ਜਿਹਦੀ ਵਜ੍ਹਾ ਕਰਕੇ ਇਲੀਗਲ ਕਾਲੋਨੀਆਂ ਦੀ ਗਿਣਤੀ ਘਟਦੀ ਗਈ ਔਰ ਇਲੀਗਲ ਕਾਲੋਨੀਆਂ ਦੀ ਗਿਣਤੀ ਵੱਧਦੀ ਗਈ, ਲੀਗਲ ਦੀ ਘਟਦੀ ਗਈ ਔਰ ਲੱਖਾਂ ਲੋਕ ਜਿਨ੍ਹਾਂ ਨੇ ਘਰ ਬਣਾਉਣੇ ਸੀ ਉਹ ਇਹ ਤੋਂ ਪੀੜਿਤ ਹੁੰਦੇ ਗਏ। ਫਿਰ ਜਦੋਂ ਸਾਡੀ ਸਰਕਾਰ ਬਣੀ ਦੋ ਹਜ਼ਾਰ ਬਾਈ ਦੇ ਵਿੱਚ, ਚਾਰ ਅਪ੍ਰੈਲ ਚੌਵੀ ਬਾਈ ਨੂੰ ਇੱਕ ਹਾਈ ਕੋਰਟ ਦੇ ਵਿੱਚ ਕੇਸ ਹੁੰਦਾ। ਹਾਈ ਕੋਰਟ ਨੇ ਵੀ ਇਹ ਕਿਹਾ ਕਿ ਜੇ ਤੁਸੀਂ ਪਾਪਰਾ ਐਕਟ ਨੂੰ ਮੰਨਣਾ ਨਹੀਂ ਤਾਂ ਇਹਨੂੰ ਤੁਸੀਂ ਡਿਸਕਾਰਡ ਕਰ ਦਿਓ, ਇਹਨੂੰ ਖਤਮ ਕਰ ਦਿਓ। ਉਹਦੇ ਉੱਪਰ ਕਾਫੀ ਦੇਰ, ਤਕਰੀਬਨ ਦੋ ਸਵਾ ਦੋ ਸਾਲ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਕੰਮ ਕੀਤਾ ਔਰ ਅੱਜ ਇੱਕ ਬਿੱਲ ਹੈ ਜਿਹੜਾ ਉਹ ਪਾਪਰਾ ਐਕਟ ਅਮੈਂਡਮੈਂਟ ਐਕਟ ਦੋ ਹਜ਼ਾਰ ਚੌਵੀ ਹੈ ਜਿਹੜਾ ਉਹ ਲਿਆਂਦਾ ਗਿਆ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਸਰਕਾਰ ਵੱਲੋਂ ਕਿ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ, ਯਾਨੀ ਕਿ ਇਕੱਤੀ ਸੱਤ ਦੋ ਹਜ਼ਾਰ ਚੌਵੀ ਤੱਕ ਉਹ ਲੋਕ ਜਿਨ੍ਹਾਂ ਨੇ ਜੇ ਇਲੀਗਲ ਅਨਅਪਰੂਵਡ ਕਾਲੋਨੀ ਦੇ ਵਿੱਚ ਪੰਜ ਸੌ ਗਜ਼ ਤੱਕ ਦਾ ਪਲਾਟ ਹੈ ਜਿਹੜਾ ਉਹ ਲੈ ਵੀ ਲਿਆ, ਪਰ ਉਹਦੇ ਕੋਲੇ ਇਕੱਤੀ ਸੱਤ ਤੋਂ ਪਹਿਲਾਂ ਰਜਿਸਟਰਡ ਬਿਆਨਾ, ਪਾਵਰ ਆਫ ਅਟਾਰਨੀ ਜਾਂ ਪੱਕੇ ਦੇ ਵਿੱਚ ਬੈਂਕ ਦੀ ਟ੍ਰਾਂਜੈਕਸ਼ਨ ਹੈਗੀ ਕਿ ਉਹ ਸਾਈ ਜਾਂ ਬਿਆਨਾ ਹੋਇਆ ਹੋਇਆ ਉਹ ਪਲਾਟ ਖਰੀਦਣ ਵਾਸਤੇ, ਉਹਨਾਂ ਲੋਕਾਂ ਨੂੰ ਕੋਈ ਐਨਓਸੀ ਲੈਣ ਦੀ ਲੋੜ ਨਹੀਂ ਰਹੂਗੀ ਤੇ ਉਹ ਦੋ ਨਵੰਬਰ ਤੱਕ ਆਪਣੀਆਂ ਰਜਿਸਟਰੀਆਂ ਨੇ ਜਿਹੜੀਆਂ ਕਰਾ ਸਕਣਗੇ, ਕਿਉਂਕਿ ਅਕਤੂਬਰ ਦੇ ਵਿੱਚ ਫਸਲ ਦੇ ਪੈਸੇ ਆ ਜਾਂਦੇ ਨੇ। ਇਸ ਕਰਕੇ ਦੋ ਅਕਤੂ ਨਵੰਬਰ ਹੈ ਜਿਹੜੀ ਉਹ ਨਿਰਧਾਰਿਤ ਕੀਤੀ ਗਈ ਹੈ। ਇਹਦੇ ਨਾਲ ਪੰਜਾਬ ਦੇ ਲੱਖਾਂ ਇੰਡੀਵਿਜੂਅਲ ਪਲਾਟ ਹੋਲਡਰਸ ਨੂੰ ਰਾਹਤ ਹੈ ਜਿਹੜੀ, ਬੈਨੀਫਿਟ ਹੈ ਜਿਹੜਾ ਉਹ ਮਿਲੇਗਾ। ਔਰ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੀਗਲ ਕਾਲੋਨੀਆਂ ਦਾ ਰੁਝਾਨ ਪੰਜਾਬ ਦੇ ਵਿੱਚ ਬੰਦ ਹੋ ਸਕੇ, ਉਹਦੇ ਲਈ ਜਿਹੜਾ ਜੁਰਮਾਨਿਆਂ ਦਾ ਔਰ ਸਜ਼ਾ ਦਾ ਪ੍ਰਾਵਧਾਨ ਹੈ, ਪ੍ਰੋਵੀਜ਼ਨ ਹੈ ਜਿਹੜੀ, ਉਹ ਵੀ ਪਹਿਲਾਂ ਦੋ ਤੋਂ ਸੱਤ ਲੱਖ ਤੱਕ ਦਾ ਜੁਰਮਾਨਾ ਸੀਗਾ, ਉਹ ਵਧਾ ਕੇ ਪੱਚੀ ਮਿਨੀਮਮ ਪੱਚੀ ਲੱਖ ਤੋਂ ਵੱਧ ਤੋਂ ਵੱਧ ਪੰਜ ਕਰੋੜ ਕਰ ਦਿੱਤਾ ਗਿਆ। ਔਰ ਸਜ਼ਾ ਵੀ ਦੋ ਸਾਲ ਤੋਂ ਵਧਾ ਕੇ ਦਸ ਸਾਲ ਤੱਕ ਦੀ ਹੈ ਜਿਹੜੀ, ਮਿਨੀਮਮ ਪੰਜ ਸਾਲ ਔਰ ਮੈਕਸਿਮਮ ਦਸ ਸਾਲ ਦੀ ਹੈ ਜਿਹੜੀ, ਉਹਨਾਂ ਇਲੀਗਲ ਕਾਲੋਨਾਈਜ਼ਰਸ ਦੀ ਵਜ੍ਹਾ ਕਰਕੇ ਕਰ ਦਿੱਤੀ ਹੈ ਕਿ ਜਿਹੜੇ ਕਾਲੋਨੀਆਂ ਕੱਟਦੇ ਨੇ ਦੋ ਨੰਬਰ ਦੇ ਵਿੱਚ, ਇਹਦੇ ਨਾਲ ਸਰਕਾਰ ਦੇ ਮਾਲੀਏ ਦਾ ਨੁਕਸਾਨ ਹੁੰਦਾ ਹੈ, ਜਿਹੜੇ ਲੀਗਲ ਕੰਮ ਕਰਦੇ ਨੇ, ਕਾਲੋਨਾਈਜੇਸ਼ਨ ਕਰਦੇ ਨੇ, ਉਹਨਾਂ ਦਾ ਨੁਕਸਾਨ ਹੁੰਦਾ ਹੈ, ਔਰ ਸਭ ਤੋਂ ਵੱਡਾ ਨੁਕਸਾਨ ਉਹਨਾਂ ਭੋਲੇ ਭਾਲੇ ਲੋਕਾਂ ਦਾ ਹੁੰਦਾ ਹੈ ਜਿਹੜੇ ਆਪਣੇ ਜ਼ਿੰਦਗੀ ਭਰ ਦੀ ਮਿਹਨਤ ਦੀ ਮਿਹਨਤ ਮੁਸ਼ੱਕਤ ਦੀ ਕਮਾਈ ਹੈ ਜਿਹੜੀ ਉਸ ਪਲਾਟ ਨੂੰ ਖਰੀਦਣ ਦੇ ਵਿੱਚ ਲਾਉਂਦੇ ਨੇ, ਪਰ ਜਦੋਂ ਉੱਥੇ ਜਾ ਕੇ ਨਕਸ਼ਾ ਪਾਸ ਕਰਾਉਣ ਲਈ ਜਾਂਦੇ ਨੇ, ਬਿਜਲੀ ਦਾ ਬਿੱਲ ਲੈਣ ਦੇ ਲਈ ਜਾਂਦੇ ਨੇ, ਸੀਵਰੇਜ ਪਾਉਣ ਦੇ ਲਈ, ਲਾਈਟਾਂ ਦੇ ਲਈ, ਸੜਕਾਂ ਦੇ ਲਈ, ਪਾਰਕਾਂ ਦੇ ਲਈ, ਇਹਨਾਂ ਚੀਜ਼ਾਂ ਦੇ ਲਈ ਜਾਂਦੇ ਨੇ ਤੇ ਉਹ ਅੱਗੋਂ ਪਤਾ ਲੱਗਦਾ ਕਿ ਇਲੀਗਲ ਕਾਲੋਨੀ ਸੀਗੀ। ਸੋ ਉਸ ਰੁਝਾਨ ਨੂੰ ਜੜੋਂ ਖਤਮ ਕਰਨ ਦੇ ਲਈ ਇਹ ਜਿਹੜੀਆਂ ਸਜ਼ਾਵਾਂ ਦਾ ਦੀ ਪ੍ਰੋਵੀਜ਼ਨ ਹੈ ਜਿਹੜੀ ਇਹ ਵਧਾਈ ਗਈ ਹੈ। ਔਰ ਮੈਂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਸਾਥੀਆਂ ਦੇ ਨਾਲ ਮਾਨਯੋਗ ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਸ ਇੱਕ ਪ੍ਰੋਵੀਜ਼ਨ ਦੇ ਨਾਲ, ਇਸ ਇੱਕ ਬਿੱਲ ਦੇ ਨਾਲ ਜਿਹੜਾ ਇਲੀਗਲ ਕਾਲੋਨੀ ਦਾ ਰੁਝਾਨ ਟੋਟਲ ਖਤਮ ਹੋ ਜਾਊਗਾ ਔਰ ਲੱਖਾਂ ਲੋਕਾਂ ਨੂੰ ਬੈਨੀਫਿਟ ਹੈ ਜਿਹੜਾ ਉਹ ਹੋਏਗਾ। ਉਹਨਾਂ ਦੀ ਖੱਜਲ ਖੁਆਰੀ ਹੈ ਜਿਹੜੀ ਜਿਹੜੀ ਖੱਜਲ ਖੁਆਰੀ ਦੀ ਵਜ੍ਹਾ ਕਰਕੇ ਉਹਨਾਂ ਨੂੰ ਕਮੇਟੀਆਂ ਦੇ ਵਿੱਚ, ਮਿਊਨਿਸਪਲ ਕਮੇਟੀਆਂ ਦੇ ਵਿੱਚ ਔਰ ਤਹਿਸੀਲਦਾਰਾਂ ਦੇ ਦਫ਼ਤਰ ਦੇ ਵਿੱਚ ਕਈ ਵਾਰੀ ਕਰਪਸ਼ਨ ਵੀ ਹੁੰਦੀ ਸੀਗੀ, ਉਹਦੇ ਉੱਪਰ ਵੀ ਠੱਲ ਹੈ ਜਿਹੜੀ ਪਊਗੀ। ਸੋ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਦਾ।
ਅਮਨ ਜੀ, ਜਿਹੜੀ ਐਨਓਸੀ ਵਾਲੀ ਸ਼ਰਤ ਇਲੀਗਲ ਕਲੋਨੀਆਂ ਤੇ ਉੱਤੇ ਜਿਹੜੀ
ਸੌਰੀ, ਦੁਬਾਰਾ ਬੋਲੋ, ਕੀ ਕਹਿੰਦੇ ਹੋ?
ਐਨਓਸੀ ਵਾਲੀ ਜਿਹੜੀ ਸ਼ਰਤ ਹੈ ਇਸ ਇਸ ਬਿੱਲ ਤੇ ਪਾਸ ਹੋਣ ਤੋਂ ਬਾਅਦ ਉਹ ਸ਼ਰਤ ਤੇ ਹਟੇਗੀ ਇਲੀਗਲ ਕਲੋਨੀਆਂ ਨੂੰ ਲੈ ਕੇ। ਜਿਹੜੀ ਲੀਗਲ ਕਲੋਨੀਆਂ ਨੇ ਉਸ ਨੂੰ ਲੈ ਕੇ ਵੀ ਆਉਣ ਵਾਲੇ ਸਮਾਂ 'ਚ ਕਿਆ ਕੋਈ ਇਸ ਤਰ੍ਹਾਂ ਦਾ ਪ੍ਰਾਵਧਾਨ ਹੋ
ਨਹੀਂ, ਉੱਥੇ ਤਾਂ ਗੱਲ ਨੂੰ ਸਮਝੋ ਇੱਕ ਮਿੰਟ, ਜਿਹੜੀ ਲੀਗਲ ਕਾਲੋਨੀ ਹੈ ਉਹਦੇ 'ਚ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ। ਉਹ ਤਾਂ ਆਲਰੇਡੀ ਡਿਪਾਰਟਮੈਂਟ ਕੋਲੇ, ਸਰਕਾਰ ਕੋਲੇ, ਉਹ ਤਾਂ ਸਰਕਾਰ ਨੂੰ ਆਲਰੇਡੀ ਪਤਾ ਹੀ ਹੈ। ਜਿਹੜੀ ਟੋਟਲ ਸੌ ਪਰਸੈਂਟ ਜਿਹੜੀ ਲੀਗਲ ਹੈ, ਜਿਹਨੇ ਸਾਰੀਆਂ ਪ੍ਰੋਵੀਜ਼ਨ ਸਾਰੇ ਡਿਪਾਰਟਮੈਂਟਾਂ ਦੀਆਂ ਪੂਰੀਆਂ ਕੀਤੀਆਂ ਨੇ, ਜਿਹਨੇ ਰੇਰਾ ਦਾ ਨੰਬਰ ਲਿਆ ਹੋਇਆ, ਉਹਨੂੰ ਤਾਂ ਉਹਦਾ ਤਾਂ ਇਹਨਾਂ ਨਾਲ ਲਿੰਕ ਹੀ ਕੋਈ ਨਹੀਂ, ਉਹਨੂੰ ਤਾਂ ਐਨਓਸੀ ਦੀ ਲੋੜ ਪਹਿਲਾਂ ਵੀ ਨਹੀਂ ਸੀ, ਅੱਜ ਵੀ ਨਹੀਂ।
ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਜਿਹੜੇ ਅੱਜ ਇਸ ਬਹੁਤ ਹੀ ਇੰਪੋਰਟੈਂਟ ਵਿਧਾਨ ਸਭਾ ਸੈਸ਼ਨ ਨੂੰ, ਇਹਦੀਆਂ ਪ੍ਰੋਸੀਡਿੰਗਸ ਨੂੰ ਕਵਰ ਕਰਨ ਦੇ ਲਈ ਪਹੁੰਚੋ। ਮੇਰੇ ਨਾਲ ਮੇਰੇ ਸਾਰੇ ਸਾਥੀ, ਮੇਰੇ ਕੁਲੀਗਸ, ਮੰਤਰੀ ਔਰ ਐਮਐਲਏ ਸਾਹਿਬਾਨ ਮੌਜੂਦ ਨੇ। ਸਾਥੀਓ, ਅੱਜ ਮੀਡੀਆ ਦੇ ਜ਼ਰੀਏ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ, ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਵੱਲੋਂ, ਉਹਨਾਂ ਦੇ ਸਾਰੇ ਕੈਬਨਿਟ ਸਾਥੀਆਂ ਵੱਲੋਂ, ਸਾਰੀ ਵਿਧਾਨ ਸਭਾ ਵੱਲੋਂ, ਸਾਡੇ ਸਾਰੇ ਐਮਐਲਏ ਸਾਹਿਬਾਨ ਵੱਲੋਂ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਅੱਜ ਪਾਪਰਾ ਐਕਟ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੋਧ ਅਮੈਂਡਮੈਂਟ ਹੈ ਜਿਹੜੀ, ਉਹਦਾ ਬਿੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਹਾਊਸ ਦੇ ਵਿੱਚ ਲੈ ਕੇ ਆਏ, ਜਿਹਨੂੰ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ ਹੈ। ਬਹੁਤ ਲੰਬੇ ਸਮੇਂ ਤੋਂ, ਜਿਸ ਦਿਨ ਦੀ ਸਾਡੀ ਸਰਕਾਰ ਬਣੀ ਸੀ ਉਸ ਦਿਨ ਤੋਂ ਹੀ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ ਉਹ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਭਰ ਦੀ ਮਿਹਨਤ ਮੁਸ਼ੱਕਤ ਦੀ ਕਮਾਈ ਦੇ ਨਾਲ ਆਪਣੇ ਘਰ, ਆਪਣੇ ਮਕਾਨ ਬਣਾਉਣੇ ਸੀਗੇ, ਆਸ਼ਿਆਨੇ ਬਣਾਉਣੇ ਸੀਗੇ, ਉਹਨਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਸੀਗੀ। ਉਹਦਾ ਰੀਜ਼ਨ ਇਹ ਸੀਗਾ ਕਿ ਜੇ ਬੈਕਗ੍ਰਾਉਂਡ ਦੇ ਵਿੱਚ ਦੱਸਾਂ ਤਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਪਾਪਰਾ ਐਕਟ ਆਇਆ, ਜਿਹਦੀ ਪਹਿਲੀ ਸੋਧ ਦੋ ਹਜ਼ਾਰ ਚੌਦਾਂ ਦੇ ਵਿੱਚ ਹੋਈ, ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਈ। ਇਹ ਸਾਰਿਆਂ ਦਾ ਪਰਪਸ ਤਾਂ ਸੀਗਾ ਕਿ ਇਲੀਗਲ ਕਾਲੋਨੀਆਂ ਸੀ ਜਿਹੜੀਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਬੰਦ ਕੀਤਾ ਜਾਵੇ, ਉਹਨਾਂ ਨੂੰ ਡਿਸਕਰੇਜ ਕੀਤਾ ਜਾਵੇ ਤੇ ਲੀਗਲ ਕਾਲੋਨੀਆਂ ਜਿਹੜੀਆਂ ਉਹਨਾਂ ਨੂੰ ਇਨਕਰੇਜਮੈਂਟ ਮਿਲੇ। ਪਰ ਹੁੰਦਾ ਉਲਟਾ ਰਿਹਾ। ਪਿਛਲੀਆਂ ਸਰਕਾਰਾਂ ਦੀ ਸਿਆਸੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ।